ਹੋਲਾ ਮਹੱਲਾ ਜਾਣ ਵਾਲੀਆਂ ਸੰਗਤਾਂ ਲਈ ਕੁਇੰਟਲਾਂ ਦੇ ਹਿਸਾਬ ਨਾਲ ਪਿੰਡ ਵਾਸੀ ਲਿਆਉਂਦੇ ਗੰਨਾ। ਵੇਖੋ ਕਿਵੇਂ ਪਿੰਡ ਦੇ ਲੋਕ ਗੱਡੀਆਂ ਰੋਕ-ਰੋਕ ਕੇ ਪਿਲਾ ਰਹੇ ਗੰਨੇ ਦਾ ਰਸ। ਗੁਰਦਾਸਪੁਰ ਤੋਂ 24x7 News Punjab ਦੀ ਖਾਸ ਰਿਪੋਰਟ। ਗੁਰਦਾਸਪੁਰ ਸਿੱਖ ਧਰਮ ਵਿੱਚ ਹੋਲੇ ਮੁਹੱਲੇ ਦਾ ਕਾਫੀ ਮਹੱਤਵ ਹੈ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਭਾਰੀ ਸੰਗਤ ਗੁਰਦਾਸਪੁਰ ਦੇ ਨੇੜੇ ਤੇੜੇ ਇਲਾਕੇ ਤੋਂ ਵੀ ਪਹੁੰਚਦੀ ਹੈ। ਇਸ ਸੰਗਤ ਦੇ ਸਵਾਗਤ ਲਈ ਮੁਕੇਰੀਆਂ ਰੋਡ ਤੇ ਜਗ੍ਹਾ-ਜਗ੍ਹਾ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਲੰਗਰ ਲਗਾਏ ਜਾਂਦੇ ਹਨ। ਪਿੰਡ ਪੰਧੇਰ ਦੇ ਲੋਕ ਵੀ ਤਿਬੜੀ ਨਹਿਰ ਨੇੜੇ ਪਿਛਲੇ 10 ਸਾਲ ਤੋਂ ਲਗਾਤਾਰ ਗੰਨੇ ਦੇ ਰਸ ਦਾ ਲੰਗਰ ਲਗਾ ਰਹੇ ਹਨ। ਪਿੰਡ ਦੇ ਲੋਕ ਆਪਸ ਵਿੱਚ ਇਸ ਦੇ ਲਈ ਸਹਿਯੋਗ ਕਰਦੇ ਹਨ। ਕੋਈ ਪੈਸੇ ਦਿੰਦਾ ਹੈ ਅਤੇ ਕੋਈ ਆਪਣੀ ਪੈਲੀ ਦਾ ਗੰਨਾ। ਲੰਗਰ ਲਗਾਤਾਰ 6-7 ਦਿਨ ਚੱਲਦਾ ਹੈ ਅਤੇ 250 ਕੁਇੰਟਲ ਦੇ ਕਰੀਬ ਗੰਨੇ ਦਾ ਰਸ ਕੱਢ ਕੇ ਇਸ ਦੌਰਾਨ ਵਰਤਾਇਆ ਜਾਂਦਾ ਹੈ। ਪਿੰਡ ਦੇ ਛੋਟੇ-ਛੋਟੇ ਬੱਚੇ ਵੀ ਇਸ ਦੌਰਾਨ ਸੇਵਾ ਨਿਭਾਉਂਦੇ ਹਨ ਅਤੇ ਹਰ ਗੱਡੀ ਨੂੰ ਰੋਕ-ਰੋਕ ਕੇ ਗੰਨੇ ਦਾ ਰਸ ਪਿਲਾਉਂਦੇ ਹਨ। ਆਓ ਦੇਖਦੇ ਹਾਂ 24x7 News Punjab ਤੇ ਗੁਰਦਾਸਪੁਰ ਤੋਂ ਬਿਊਰੋ ਚੀਫ BS Kalsi ਦੀ ਖਾਸ ਰਿਪੋਰਟ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਵਤਾਰ ਸਿੰਘ ਆ, ਪਿੰਡ ਪੰਧੇਰ। ਇਹ ਲੰਗਰ ਜੀ ਘੱਟੋ ਘੱਟ 15-16 ਸਾਲ ਤੋਂ ਲੱਗਦਾ ਆਣ ਡਿਆ ਵਾ। ਇਹ ਲੰਗਰ ਪਿੰਡ ਦੀ ਸਭ ਸੰਮਤੀ ਸਾਰਿਆਂ ਦੇ ਸਾਂਝਾ ਲੱਗਦਾ ਪਿਆ ਏ।
ਕਿੰਨੀਆਂ ਟਰਾਲੀਆਂ ਲੱਗ ਜਾਂਦੀਆਂ, ਕਿੰਨਾ ਗੰਨਾ ਹੈ?
ਇਹ ਬਾਊ ਜੀ, ਇਹ ਆਪਣੇ ਘੱਟ ਤੋਂ ਘੱਟ ਵੀ 250-300 ਕੁਇੰਟਲ ਗੰਨਾ ਲੱਗ ਜਾਂਦਾ ਜੇ ਸਾਰੇ ਲੰਗਰ ਦੇ ਵਿੱਚ, ਤੇ ਲੱਗਦਾ ਨੌਜਵਾਨਾਂ ਦੀ ਸਹਿਮਤੀ ਦੇ ਨਾਲ, ਸੰਯੋਗ ਨਾਲ ਆ।
ਕਿਸ ਉਪਲਕਸ਼ ਵਿੱਚ ਹੈ, ਕਾਹਦੇ ਲਈ ਲਗਾਉਂਦੇ ਹੋ?
ਇਹ ਆਪਣੇ ਹੋਲੇ ਮਹੱਲੇ ਦੀ ਖੁਸ਼ੀ ਵਿੱਚ ਸੰਗਤਾਂ ਦੀ ਸੇਵਾ ਵਾਸਤੇ ਜੀ।
ਜਿਹੜੀ ਸੰਗਤ ਹੋਲੇ ਮਹੱਲੇ ਜਾਂਦੀ ਹੈ ਅਨੰਦਪੁਰ ਸਾਹਿਬ ਜਾਂ ਹੋਰ?
ਹਾਂ, ਉਹਨਾਂ ਨੂੰ ਕਹਿੰਦੇ ਕਿ ਆਪਾਂ ਕਿ ਉੱਥੇ ਸਹੀ ਤਰੀਕੇ ਨਾਲ ਜਾਓ ਤੇ ਨਤਮਸਤਕ ਹੋ ਕੇ ਤੇ ਵਧੀਆ ਆਨੰਦ ਮਾਣੋ ਤੇ ਹੋਲਾ ਮਹੱਲਾ ਮਨਾਓ ਜੀ।
ਕਿੰਨੇ ਦਿਨ ਚੱਲਦਾ ਹੈ ਲੰਗਰ?
ਇਹ ਲੰਗਰ 5 ਦਿਨ ਚੱਲਦਾ ਜੀ।
ਲਗਾਤਾਰ 5 ਦਿਨ?
ਹਾਂਜੀ, ਹਾਂਜੀ।
ਤੇ ਪਿੰਡ ਦੀ ਸੰਗਤ ਵੱਲੋਂ ਸਾਰਾ ਪਿੰਡ?
ਹਾਂਜੀ, ਇਹ ਪਿੰਡ ਦੇ ਸੰਯੋਗ ਨਾਲ ਲੱਗਦਾ ਜੀ।
ਤੇ ਉਹ ਕੀ ਪੈਸੇ ਦਾ ਸਹਿਯੋਗ ਕਰਦੇ ਆ ਜਾਂ ਗੰਨਾ ਆਪਣਾ ਆਪਣਾ?
ਨਹੀਂ, ਪੈਸੇ ਦਾ ਵੀ ਸੰਯੋਗ ਕਰਦੇ ਆ ਤੇ ਗੰਨੇ ਦਾ ਵੀ ਸੰਯੋਗ ਦਿੰਦੀ ਆ ਸੰਗਤ ਜੀ।
ਤੇ ਗੰਨਾ ਬਾਹਰੋਂ ਖਰੀਦਦੇ ਹੋ ਜਾਂ ਪਿੰਡ ਦਾ ਹੀ ਹੈ?
ਨਹੀਂ, ਪਿੰਡ ਦਾ ਹੀ ਆ ਜੀ ਸਾਰਾ।
ਸਾਰਾ ਪਿੰਡ ਦਾ?
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਹੋਲੇ ਮਹੱਲੇ ਤੇ?
ਹੋਲੇ ਮਹੱਲੇ ਤੇ ਕੀ ਕਹਿਣਾ ਵੀ ਆਪਾਂ ਕਹਾਂਗੇ ਕਿ ਅਨੰਦਪੁਰ ਜਾਓ ਤੇ ਮੱਥਾ ਟੇਕੋ ਤੇ ਉੱਥੋਂ ਜੋ ਸੁਝਾਅ ਮਿਲਦੇ ਆ, ਉਹ ਚੰਗੀ ਸਿੱਖਿਆ ਲੈ ਕੇ ਆਓ ਤੇ ਚੰਗੇ ਕੰਮ ਕਰੋ। ਹੋਰ।
ਪਿੰਡ ਪੰਧੇਰ।
ਇਹ ਸਾਡੇ ਵੱਡਿਆਂ ਦੀ ਗੁਰੂ ਨਾਨਕ ਦੇਵ ਜੀ 20 ਰੁਪਏ ਦਾ ਲੰਗਰ ਲਾਇਆ ਸੀ। ਸਿੱਖ ਕੌਮ ਇੱਦਾਂ ਦੀ ਹੈ ਕੌਮ ਆ ਜਿਹੜੇ ਵੀ ਹਰ ਥਾਂ ਦੀ ਜੋ ਵੀ ਮਾੜੇ ਤੋਂ ਮਾੜਾ ਉਹਦੀ ਮਦਦ ਕਰਨ ਵਾਸਤੇ, ਲੰਗਰਾਂ ਗੁਰੂ ਧਾਮਾਂ ਦੀ ਸੇਵਾ ਕਰਨ ਵਾਸਤੇ ਇਹ ਸਿੱਖ ਕੌਮ ਤਿਆਰ ਹੋਈ ਆ। ਜਿੱਥੇ ਵੀ ਮਾੜਾ ਕਰਮ ਹੁੰਦਾ ਹੋਊ ਜਾਂ ਧਰਮ ਦੇ ਕੋਈ ਕਿਸੇ ਵਿਰੁੱਧ ਇਲਾਜ ਹੁੰਦਾ ਹੋਊਗਾ, ਉਹਦੇ ਇਹਦੇ ਹੱਕ 'ਤੇ ਜਾ ਕੇ ਖੜ੍ਹਦੇ ਆ। ਸਿੱਖ ਕੌਮ ਨੂੰ ਇਹੋ ਜਿਹਾ ਦਾ ਗੁਰੂ ਗੋਬਿੰਦ ਸਿੰਘ ਵੱਲੋਂ ਉਹਨਾਂ ਅੰਮ੍ਰਿਤ ਤਾਂ ਹੀ ਛਕਾਇਆ ਸੀ। ਉਹਨਾਂ 9 ਸਾਲ ਦੀ ਅਵਸਥਾ ਦੇ ਵਿੱਚ ਹਿੰਦੂਆਂ ਦੇ ਵਾਸਤੇ ਆਪਣੇ ਕਸ਼ਮੀਰੀ ਪੰਡਤ ਆਏ ਸੀ, ਉਹਨਾਂ ਦੇ ਵਾਸਤੇ ਆਪਣੇ ਪਿਓ ਦਾ ਬਲੀਦਾਨ ਦੇ ਦਿੱਤਾ ਸੀ 9 ਸਾਲ ਦੀ ਅਵਸਥਾ ਦੇ ਵਿੱਚ। ਫਿਰ ਉਹਨੇ 4 ਸਾਹਿਬਜ਼ਾਦੇ, ਮਾਤਾ ਸਾਹਿਬ ਕੌਰ, ਸੁੰਦਰ ਕੌਰ, ਸਭ ਕੋ ਆਪਣਾ ਪਰਿਵਾਰ ਸਾਰਾ ਕੌਮ ਦੀ ਲੇਖੇ ਲਾਤਾ। ਉਹਨਾਂ ਦਾ ਅਸੀਂ ਰਿਣੀ ਉਹਨਾਂ ਦੇ ਨਹੀਂ ਸਕਦੇ, ਉਹ ਅਸੀਂ ਬਿਆਨ ਹੀ ਨਹੀਂ ਕਰ ਸਕਦੇ ਜੋ ਉਹਨਾਂ ਸਾਡੇ ਧਰਮ ਬਾਰੇ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੇ ਸਾਲਾਂ ਤੋਂ ਇਹ ਸੇਵਾ ਚੱਲਦੀ ਆ ਰਹੀ ਹੈ ਤੁਹਾਡੀ?
ਇਹ ਜੀ ਸਾਡੀ ਕੋਈ 10 ਕੁ ਸਾਲ ਤੋਂ ਸੇਵਾ ਚੱਲ ਰਹੀ ਆ।
ਠੀਕ।
ਹਾਂਜੀ।